ਦੋਸਤੋ, ਅਫੀਮ ਪੋਸਤ ਕਾਮਨੀ ਨਸ਼ੇ ਵਾਲਿਆਂ ਦੇ ਵਿੱਚ ਖਾਸ ਤੌਰ ਤੇ ਜਿਹੜੇ ਆਪਣੇ ਕਲਾਕਾਰ ਨੇ, ਉਹ ਇਹਨੂੰ ਇਦਾਂ ਪ੍ਰਮੋਟ ਕਰਦੇ ਆ ਕਿ ਯੈਸ, ਜੋ ਚਿੱਟਾ ਹੈ, ਬਾਕੀ ਨਸ਼ੇ ਨਸ਼ੇ ਨੇ ਔਰ ਇਹ ਤਾਂ ਬਹੁਤ ਹੀ ਗੁਣਕਾਰੀ ਚੀਜ਼ ਆ। ਦੋ ਤਰ੍ਹਾਂ ਦੇ ਪੱਖ ਰੱਖੇ ਜਾਂਦੇ ਨੇ ਕਿ ਇੱਕ ਤਾਂ ਜੀ ਚਿੱਟੇ ਤੋਂ ਬਚ ਜਾਵਾਂਗੇ ਅਗਰ ਅਫੀਮ ਤੇ ਲਾ ਦੇਵਾਂਗੇ, ਦੂਸਰਾ ਇਹ ਦੱਸਿਆ ਜਾਂਦਾ ਕਿ ਅਫੀਮ ਸਿਹਤ ਲਈ ਕਿੱਡੀ ਚੰਗੀ ਆ। ਮੈਂ ਕੁਝ ਰੀਲਸ ਇੰਸਟਾਗ੍ਰਾਮ ਤੇ ਬਣਾਈਆਂ ਸੀ, ਇੰਨੇ ਕੁ ਰਿਸਪੌਂਸ ਆਏ, ਮੁੰਡੇ ਆਪਣੇ ਇੰਨੇ ਕੁ ਤੰਗ ਨੇ, ਇਸ ਕਰਕੇ ਮੈਂ ਇੱਕ ਵੱਡੀ ਵੀਡੀਓ ਇਹਦੇ ਤੇ ਡਿਟੇਲ ਬਣਾ ਰਿਹਾ। ਸਭ ਤੋਂ ਪਹਿਲਾਂ ਤਾਂ ਮੈਂ ਇਹ ਗੱਲ ਕਰਨੀ ਚਾਹੂੰਗਾ ਕਿ ਜਿਹੜੇ ਚਿੱਟੇ ਵਾਲੇ ਨੇ, ਉਹ ਫੀਮ ਤੋਂ ਟੱਪ ਕੇ ਚਿੱਟੇ ਤੇ ਗਏ ਨੇ। ਜੇ ਉਹਨਾਂ ਨੂੰ ਬਲੈਕ 'ਚ ਚਿੱਟਾ ਮਿਲ ਰਿਹਾ ਤਾਂ ਬਲੈਕ 'ਚ ਫੀਮ ਕਿਉਂ ਨਹੀਂ ਸੀ ਮਿਲ ਸਕਦੀ? ਇਸ ਕਰਕੇ ਉਹਨਾਂ ਨੇ ਫੀਮ ਨਹੀਂ ਖਾਣੀ। ਸੋ ਨਸ਼ੇ ਵੱਟੇ ਨਸ਼ੇ ਦੇ ਨਾਲ ਕੋਈ ਇਹਦਾ ਹੱਲ ਨਹੀਂ ਹੈ। ਚਿੱਟੇ ਵਾਲਿਆਂ ਦਾ ਵੀ ਇਹੀ ਹੱਲ ਆ ਕਿ ਡੋਜ਼ ਘਟਾਉਂਦੇ ਹੋਏ ਆਪਦਾ ਨਸ਼ਾ ਛੱਡੋ, ਹੋਰ ਨਸ਼ੇ ਤੇ ਨਾ ਲਾਓ, ਘਰ ਉਜਾੜਨ ਵਾਲੀ ਗੱਲ ਹੀ ਹੈ। ਚਲੋ ਹੁਣ ਮੈਂ ਤੁਹਾਨੂੰ ਦੱਸਦਾ ਕਿ ਨਸ਼ਾ ਇਹ ਜੋ ਅਫੀਮ ਆ ਵਰਕ ਕਿਵੇਂ ਕਰਦੀ ਆ, ਸਿਹਤ ਲਈ ਕਿਵੇਂ ਇਹ ਚੰਗੀ ਆ। ਜੋ ਦੱਸਦੇ ਆ ਵੀ ਇਹਦੇ ਆਹ ਫਾਇਦੇ ਨੇ, ਉਹ ਮੈਂ ਦੱਸਦਾ ਕਿ ਜਦੋਂ ਤੁਸੀਂ ਇੱਕ ਵਾਰੀ ਪੱਕੇ ਲੱਗ ਗਏ ਤਾਂ ਉਹੀ ਫਾਇਦੇ ਤੁਹਾਡੇ ਲਈ ਕਿਵੇਂ ਇੱਕ ਸਰਾਪ ਬਣ ਜਾਂਦੇ ਨੇ। ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਜੀ ਕੰਮ ਕਰਨ ਦੀ। ਯੈਸ, ਨਸ਼ੇ 'ਚ ਕਹਿ ਦਿੰਦੇ ਆ ਜੀ ਐਨਰਜੀ ਵੱਧ ਜਾਂਦੀ ਆ, ਅਫੀਮ ਖਾ ਕੇ, ਪੋਸਤ ਖਾ ਕੇ ਆਪਾਂ ਕੰਮ ਜਿੰਨਾ ਮਰਜ਼ੀ ਕਰ ਲਈਏ। ਠੀਕ ਆ, I agree. ਜਦੋਂ ਤੁਸੀਂ ਇਹਦੇ ਤੇ ਲੱਗ ਗਏ, ਉਸ ਤੋਂ ਬਾਅਦ ਇੱਕ ਦਿਨ ਵੀ ਨਾ ਮਿਲੀ ਤਾਂ ਕੰਮ ਕਰਨਾ ਤਾਂ ਦੂਰ, ਮੰਜੇ ਤੋਂ ਵੀ ਨਹੀਂ ਉੱਠ ਸਕੋਗੇ। ਕੌਨਫੀਡੈਂਸ ਦੀ ਗੱਲ ਆ, ਬੰਦੇ ਕਹਿੰਦੇ ਆ ਜੀ ਖਾ ਕੇ ਮੈਂ ਬੋਲਾਂਗਾ, ਕਿਸੇ ਨੂੰ ਵੀ ਸਾਹਮਣਾ ਕਰ ਲਵਾਂਗਾ। ਜਦੋਂ ਜਿਹੜੇ ਨਸ਼ਾ ਛੱਡਦੇ ਨੇ, ਮੈਨੂੰ ਪਤਾ ਕਿਉਂਕਿ ਮੇਰਾ ਇਹ ਕੰਮ ਆ, ਮੇਰੇ ਕੋਲ ਆਉਂਦੇ ਨੇ, ਅੱਖਾਂ ਨਾਲ ਅੱਖਾਂ ਨਹੀਂ ਰਲਾ ਸਕਦੇ। ਹਾਰਮੋਨਸ ਇੰਨੀ ਬੁਰੀ ਤਰ੍ਹਾਂ ਇੰਨੇ ਵੀਕ ਹੋ ਚੁੱਕੇ ਹੁੰਦੇ, ਕੌਨਫੀਡੈਂਸ ਬੁਰੀ ਤਰ੍ਹਾਂ ਖਤਮ। ਔਰ ਜਿੱਦਣ ਨਸ਼ਾ ਨਾ ਮਿਲੇ ਜਾਏ, ਕਹਿ ਦੇਣ ਕਿ ਚੰਗਾ ਨਹੀਂ ਮਿਲਿਆ, ਸਮਾਨ ਮਾੜਾ ਮਿਲ ਗਿਆ, ਇੰਨੀ ਇਰੀਟੇਸ਼ਨ ਹੁੰਦੀ ਆ ਕਿ ਕਮਰੇ ਦੇ ਵਿੱਚ ਵੜ ਕੇ ਬੈਠਣਾ ਇਹਨਾਂ ਨੂੰ ਚੰਗਾ ਲੱਗਦਾ, ਘਰ ਦੇ ਜੀਆਂ ਨੂੰ ਵੱਢ ਖਾਣ ਖਾਣ ਨੂੰ ਗੁੱਸਾ ਹੀ ਆਈ ਜਾਂਦਾ। ਜੀ ਇੱਧਰ ਕਹਿੰਦੇ ਆ ਵੀ ਆਪਾਂ ਨੂੰ ਸਰੂਰ ਆ, ਹੈਪੀਨੈਸ ਆ, ਉਹਦਾ ਉਲਟ। ਅਸਲ 'ਚ ਨਸ਼ੇ ਨੇ ਜੋ ਵੀ ਸਰੀਰ ਨੂੰ ਐਕਸਟਰਾ ਦਿੱਤਾ, ਅਸਲ ਦੇ ਵਿੱਚ ਉਹ ਸਰੀਰ ਦੀ ਤਾਕਤ ਖੋਹ ਲਈ। ਜੇ ਤੁਹਾਨੂੰ ਖੁਸ਼ੀ ਦਿੱਤੀ ਆ ਤਾਂ ਸਰੀਰ ਦੀ ਅੰਦਰਲੀ ਖੁਸ਼ੀ, ਇਹ ਮੈਂ ਅੱਗੇ ਦੱਸਦਾ, ਜਿਹੜਾ ਸਭ ਤੋਂ ਵੱਡਾ ਪੁਆਇੰਟ ਆ ਕਿ ਜੋ ਸਰੂਰ ਵਾਲੀ ਗੱਲ ਆ, ਜੋ ਚਾਅ ਚੜ੍ਹੇ ਵਾਲੀ ਗੱਲ ਆ, ਅੱਗੇ ਮੈਂ ਡਿਟੇਲ 'ਚ ਦੱਸਾਂਗਾ ਕਿ ਡੋਪਾਮੀਨ ਨੂੰ ਇਹ ਤੁਹਾਡਾ ਕਿਵੇਂ ਹਾਈਜੈਕ ਕਰ ਲੈਂਦੀ ਹੈ, ਤੁਹਾਡੀ ਖੁਸ਼ੀ ਵੀ ਇਦੂੰ ਬਿਨਾਂ ਖੁਸ਼ੀ ਫਿਰ ਮਿਲੇਗੀ ਹੀ ਨਹੀਂ। ਸੋ ਫਿਜ਼ੀਕਲੀ ਜਿਵੇਂ ਇਹਨੂੰ ਕਿਹਾ ਜਾਂਦਾ ਕਿ ਮਰਦਾਨਗੀ ਵਧਾਉਂਦੀ ਹੈ, ਯੈਸ, ਇਹਦੇ ਤੇ ਜੇ ਤੁਸੀਂ ਲੱਗ ਗਏ ਤਾਂ ਉਸ ਤੋਂ ਬਾਅਦ ਜਿੱਦਣ ਇਹ ਕਦੇ ਨਾ ਮਿਲਿਆ ਜਾਂ ਮਾੜਾ ਹੋਇਆ ਤਾਂ ਮਰਦਾਨਗੀ ਜ਼ੀਰੋ ਹੈ। ਸੋ ਇਹ ਤਾਂ ਸੀ ਇਹਦੇ ਆਪਾਂ ਕਹਿ ਦਈਏ ਜੋ ਫਿਜ਼ੀਕਲ ਇਫੈਕਟਸ ਜੋ ਵੀ ਇਹਨੇ ਦਿੱਤੇ ਆ, ਜਿੱਦਣ ਨਾ ਮਿਲੀ ਤਾਂ ਉਹ ਸਰੀਰ ਦੀ ਅਸਲੀ ਤਾਕਤ ਹੀ ਖੋਹ ਲਈ ਹੈ। ਜਿਹੜੇ ਰੋਜ਼ ਖਾਂਦੇ ਨੇ, ਜ਼ਿਆਦਾਤਰ ਤੁਸੀਂ ਦੇਖਿਆ ਹੋਵੇਗਾ ਕਿ ਉਹਨਾਂ ਦੀ ਜੇਬ ਦੇ ਵਿੱਚ ਜਾਂ ਗੱਡੀ ਦੇ ਵਿੱਚ ਡੀਐਸਆਰ ਕੈਪਸੂਲ ਹੀ ਹੁੰਦਾ, ਆਲਮੋਸਟ ਤੇਜ਼ਾਬ ਬਣਿਆ ਹੀ ਰਹਿੰਦਾ।
ਏਡੀ ਮਜਬੂਰੀ ਹੁੰਦੀ ਹੈ ਕਿ ਜੋ ਕਿਤੇ ਟਰੈਵਲ ਕਰਨਾ ਇੰਡੀਆ 'ਚ ਜਾਂ ਕਿਤੇ ਜਾਣਾ ਤਾਂ ਫਿਕਰ ਹੁੰਦਾ ਵੀ ਅੱਗੇ ਮਿਲੇਗੀ ਕਿਵੇਂ। ਜਹਾਜ਼ ਤੇ ਟਰੈਵਲ ਨਹੀਂ ਕਰਦੇ ਕਿ ਉਹ ਲੰਘੇਗੀ ਨਹੀਂ, ਟ੍ਰੇਨ ਤੇ ਵੀ ਨਹੀਂ ਕਰਦੇ, ਕਾਰਾਂ 'ਚ ਆਪਦਾ ਲਕੋ ਲਕੋ ਕੇ ਹੱਲ ਕਰਦੇ। ਸਾਰਾ ਦਿਨ ਵੀ ਇਹ ਖੁਰੀ ਰਵੇ, ਨਸ਼ਾ ਬਣਿਆ ਰਵੇ, ਚਾਵਾਂ ਪੀਂਦੇ ਰਹਿੰਦੇ ਆ। ਨਸ਼ਾ ਨਾ ਡਾਊਨ ਹੋ ਜਾਏ, ਇਹਦੇ ਲਈ ਜੂਸ ਨਹੀਂ ਪੀਣਾ, ਫਰੂਟ ਨਹੀਂ, ਖੱਟਾ ਨਹੀਂ, ਦੁੱਧ ਨਹੀਂ। ਉਹਦੇ ਕਰਕੇ ਸਰੀਰ ਨੂੰ ਜਿੰਨੇ ਤੱਤ ਚਾਹੀਦੇ ਆ ਉਹ ਮਿਲਦੇ ਨਹੀਂ, ਕਿਉਂਕਿ ਆਪਾਂ ਸਾਰਾ ਦਿਨ ਇਹਦਾ ਨਸ਼ਾ ਬਰਕਰਾਰ ਰੱਖਣ ਲਈ ਤੱਤ ਤਾਂ ਲਏ ਨਹੀਂ। ਫਿਰ ਸਰੀਰ 'ਚ ਜੋ ਕਮਜ਼ੋਰੀਆਂ, ਜੋ ਗਲੋ ਦਾ ਜਾਣਾ, ਉਹ ਸਾਰਾ ਕੁਝ ਹੀ ਹੁੰਦਾ। ਦਿਮਾਗ ਤੇ ਗੱਲ ਕਰੀਏ ਤਾਂ ਯੈਸ, ਇਹਦਾ ਕੋਗਨੀਟਿਵ ਇੰਪੇਅਰਮੈਂਟ ਕਾਜ਼ ਕਰਦੀ ਹੈ। ਮੀਨਸ ਆਪਣੀ ਜੋ ਮੈਮਰੀ ਹੈ, ਯਾਦ ਰੱਖਣ ਦੀ ਸ਼ਕਤੀ, ਲੰਬੇ ਸਮੇਂ 'ਚ ਜ਼ਿਆਦਾ ਅਬਿਊਜ਼ ਕਰਾਂਗੇ, ਕੁਝ ਸਾਲਾਂ ਬਾਅਦ ਆਪਣੀ ਮੈਮਰੀ ਘਟੇਗੀ, ਆਪਾਂ ਗੱਲਾਂ ਭੁੱਲਿਆ ਕਰਾਂਗੇ। ਜੋ ਪੁਰਾਣੇ ਨੇ ਉਹ ਦੱਸਦੇ ਨੇ, ਹੁੰਦੇ ਹੀ ਹੈ ਇਹ। ਇਸ ਤੋਂ ਇਲਾਵਾ ਜਿਹੜਾ ਸਰੂਰ ਆ, ਉਹ ਵੀ ਇੱਕ ਲੈਵਲ ਤੇ ਹੋਣੋਂ ਹਟ ਜਾਂਦਾ। ਪੁਰਾਣੇ ਦੱਸਦੇ ਨੇ, ਜੋ ਦਸ ਦਸ ਵੀਹ ਵੀਹ ਸਾਲ ਪੁਰਾਣੇ, ਕਿ ਹੁਣ ਸਰੂਰ ਤਾਂ ਹੁੰਦਾ ਨਹੀਂ, ਤਕਲੀਫਾਂ ਤੋਂ ਡਰਦੇ ਖਾਈ ਜਾਂਦੇ, ਕਿਉਂਕਿ ਉਹ ਪਹਿਲਾਂ ਵਾਲਾ ਸਰੂਰ ਲੱਭਣ ਦੇ ਲਈ ਬੰਦਾ ਡੋਜ਼ ਵਧਾਉਂਦਾ ਰਹਿੰਦਾ। ਡੋਜ਼ ਵਧਾਉਂਦਾ ਰਹੇਗਾ, ਖਰਚਾ ਵੀ ਵੱਧਦਾ ਰਹੇਗਾ, ਲੇਕਿਨ ਉਹ ਪਹਿਲਾਂ ਵਾਲਾ ਸਰੂਰ ਨਹੀਂ ਮਿਲੇਗਾ। ਨਸ਼ਾ ਤੁਹਾਡੇ ਹਾਰਮੋਨਸ ਤੇ ਐਸਾ ਅਸਰ ਕਰਦਾ ਕਿ ਤੁਸੀਂ ਇਮੋਸ਼ਨਲੀ ਵੀਕ ਹੋ ਜਾਂਦੇ। ਆਮ ਹੀ ਆਪਾਂ ਸਿਆਣਿਆਂ ਤੋਂ ਗੱਲਾਂ ਸੁਣਦੇ ਹਾਂ ਕਿ ਯਾਰ ਇਹ ਨਸ਼ਾ ਤਾਂ ਨਹੀਂ ਕਰਦਾ, ਦਿਲ ਪਤਲਾ ਹੋਈ ਜਾਂਦਾ, ਦਿਲ ਥੁੜਨ ਲੱਗ ਜਾਂਦਾ, ਛੇਤੀ ਡਰ ਲੱਗਣ ਲੱਗ ਜਾਂਦਾ। ਐਂਡ ਇਮੋਸ਼ਨਲ ਜਲਦੀ ਨਸ਼ੇ ਵਾਲੇ, ਚਾਹੇ ਉਹ ਸ਼ਰਾਬ ਵਾਲੇ ਹੀ ਹੋਣ, ਕਿਸੇ ਵੀ ਗੱਲ ਤੇ ਗੁੱਸਾ ਆ ਸਕਦਾ ਔਰ ਬਹੁਤ ਜਲਦੀ ਰੋਣਾ ਵੀ ਆ ਜਾਂਦਾ। ਹੁਣ ਗੱਲ ਕਰਦਾ ਮੈਂ ਸਭ ਤੋਂ ਇੰਪੋਰਟੈਂਟ ਫੈਕਟਰ, ਨਸ਼ੇ ਵਾਲੇ ਜੋ ਅਫੀਮ ਤੇ ਲੱਗ ਜਾਂਦੇ ਕਿਉਂ ਨਹੀਂ ਛੱਡ ਪਾਉਂਦੇ? ਕਿਉਂ ਕਿਹਾ ਜਾਂਦਾ ਕਿ ਜੇ ਜਿਹਨੂੰ ਲੱਗ ਗਈ ਤਾਂ ਹੱਡਾਂ 'ਚ ਰਚ ਗਈ, ਨਾਲ ਹੀ ਜਾਏਗੀ? ਦੇਖੋ, ਕੋਈ ਵੀ ਨਸ਼ਾ ਛੱਡਣਾ, ਉਹਦੇ ਨਾਲ ਥੋੜੇ ਹੱਡ ਪੈਰ ਦੁਖਣਗੇ, ਤਕਲੀਫ ਮਾੜੀ ਮੋਟੀ ਹੋਏਗੀ, ਲੇਕਿਨ ਉਹ ਦਸ ਦਿਨ, ਵੀਹ ਦਿਨ, ਤੀਹ ਦਿਨ। ਇਹ ਕਿਉਂ ਨਹੀਂ ਛੱਡ ਪਾਉਂਦੇ? ਕਿਉਂਕਿ ਇਹਨੇ ਤੁਹਾਡੇ ਦਿਮਾਗ ਤੇ ਕਾਬੂ ਕਰ ਲਿਆ। ਹਰੇਕ ਦਿਮਾਗ ਦਾ, ਹਰੇਕ ਬਾਡੀ ਦਾ ਇੱਕ ਰਿਵਾਰਡ ਸਿਸਟਮ ਹੁੰਦਾ। ਰਿਵਾਰਡ ਸਿਸਟਮ ਮੀਨਸ ਆਪਣੀ ਬਾਡੀ 'ਚ ਖੁਸ਼ੀ ਵਾਲੇ ਹਾਰਮੋਨਸ, ਜਿਹਨੂੰ ਆਪਾਂ ਸਰੂਰ ਕਹਿੰਦੇ ਆ, ਉਹ ਪੈਦਾ ਹੁੰਦੇ ਆ। ਕੋਈ ਵਧੀਆ ਮੂਵੀ, ਕੋਈ ਵਧੀਆ ਕੱਪੜੇ, ਕੋਈ ਲਾਈਫ ਪਾਰਟਨਰ ਨੂੰ ਦੇਖ ਕੇ, ਕੋਈ ਸੋਹਣਾ ਮੌਸਮ, ਕੋਈ ਫਿਲਮਾਂ, ਕੋਈ ਗਾਣੇ। ਜਦੋਂ ਬੰਦਾ ਨਸ਼ੇ ਤੇ ਲੱਗ ਜਾਂਦਾ, ਦੇਖੋ ਇਹ ਦਿਮਾਗ 'ਚੋਂ ਇੱਕ ਡੋਪਾਮਾਈਨ ਲਾਈਨ ਹੁੰਦੀ ਹੈ। ਡੋਪਾਮਾਈਨ ਇੱਕ ਸਰੂਰ ਵਾਲਾ, ਜਿਹਨੂੰ ਕਹਿ ਦਈਏ ਹੈਪੀ ਹਾਰਮੋਨ ਆ, ਉਹਦੀ ਇੱਕ ਬੇਸ ਲਾਈਨ ਹੁੰਦੀ ਹੈ ਕਿ ਕੋਈ ਚੀਜ਼ ਦੇਖੀ, ਉਹਦੇ ਨਾਲ ਉਹ ਖੁਸ਼ੀ ਮਿਲੀ, ਸਪਾਈਕ ਮਿਲੀ। ਜਦੋਂ ਨਸ਼ਾ ਕਰਦੇ ਆ ਤਾਂ ਉਹ ਸਰੂਰ ਵਾਲੀ ਸਿੱਧੀ ਸਪਾਈਕ ਵੱਜਦੀ ਆ। ਹਰ ਰੋਜ਼ ਕਰਨ ਨਾਲ ਉਹ ਸਪਾਈਕ ਵੱਜਦੀ ਰਹੇਗੀ। ਹੌਲੀ ਹੌਲੀ ਜਿਹੜਾ ਰਿਵਾਰਡ ਸਿਸਟਮ ਆ ਦਿਮਾਗ ਦਾ, ਉਹਦੇ ਤੇ ਨਸ਼ੇ ਨੇ, ਅਫੀਮ ਨੇ ਪੂਰੀ ਤਰ੍ਹਾਂ ਹਾਈਜੈਕ ਕਰ ਲਿਆ। ਮੀਨਸ ਉਹ ਹੁਣ ਜਿਹੜੀ ਸਪਾਈਕ ਵੱਜਣੀ ਆ, ਉਹ ਸਿਰਫ ਅਫੀਮ ਤੇ ਹੀ ਵੱਜੇਗੀ। ਜੇ ਉਹ ਨਹੀਂ ਮਿਲ ਰਹੀ ਤਾਂ ਤੁਹਾਨੂੰ ਦੁਨੀਆ ਦੀ ਕੋਈ ਚੀਜ਼ ਖੁਸ਼ ਨਹੀਂ ਕਰ ਸਕਦੀ। ਉਹ ਬਾਅਦ ਅਫੀਮ ਵੀ ਉਹ ਵਾਲਾ ਸਰੂਰ ਨਹੀਂ ਦੇ ਪਾਏਗੀ ਔਰ ਉਸ ਤੋਂ ਬਿਨਾ ਹੋਰ ਚੀਜ਼ਾਂ ਤਾਂ ਜਿਵੇਂ ਤੁਹਾਨੂੰ ਦੱਸਿਆ ਕਿ ਹਾਈਜੈਕ ਹੋ ਚੁੱਕਿਆ ਤੁਹਾਡਾ ਰਿਵਾਰਡ ਸਿਸਟਮ, ਸੋ ਖੁਸ਼ੀ ਬਿਲਕੁਲ ਖਤਮ, ਡਿਪਰੈਸ਼ਨ ਵਾਂਗ ਲੱਗਦਾ ਹੈ। ਜੋ ਨਸ਼ਾ ਛੱਡਦੇ ਨੇ ਉਹ ਡਿਪਰੈਸ਼ਨ ਦੇ ਵਿੱਚੋਂ ਹੀ ਗੁਜ਼ਰ ਰਹੇ ਹੁੰਦੇ ਨੇ। ਗੱਲ ਕਰਦੇ ਇਹਦੀ ਹਮਾਇਤ ਕਰਨ ਵਾਲੀ ਕਿ ਸਰੀਰ ਲਈ ਇਹ ਚੰਗੀ ਆ। ਦੇਖੋ, ਜਿਵੇਂ ਚਿੱਟੇ ਵਾਲਾ ਤਾਂ ਪਹਿਲਾਂ ਮੈਂ ਦੱਸਿਆ ਤੁਹਾਨੂੰ ਕਿ ਚਿੱਟੇ ਤੋਂ ਬਚਣਾ ਤਾਂ ਨਸ਼ਾ ਛੱਡੋ, ਨਸ਼ੇ ਵੱਟੇ ਨਸ਼ਾ ਨਹੀਂ।
ਐਂਡ ਦੂਜੀ ਗੱਲ ਵੀ ਰੋਜ਼ ਲੈਣ ਨਾਲ ਆਹ ਬਿਮਾਰੀਆਂ ਨਹੀਂ ਲੱਗਣਗੀਆਂ, ਕੋਈ ਸਾਇੰਟੀਫਿਕ ਇਹਦਾ ਐਵੀਡੈਂਸ ਨਹੀਂ ਹੈਗੇ। ਐਂਡ ਮੋਰ ਓਵਰ, ਅਗਰ ਰੋਜ਼ ਹੀ ਲੈਣੀ ਆ ਤਾਂ ਆਪਾਂ ਨੂੰ ਡਾਕਟਰਸ ਕਹਿ ਦਿੰਦੇ ਆ ਰੋਜ਼ ਕੋਲੈਸਟਰੋਲ ਦੀ ਗੋਲੀ ਲੈ ਲਓ, ਰੋਜ਼ ਬੀਪੀ ਦੀ ਲੈ ਲਓ, ਲੇਕਿਨ ਉਹ ਤੰਦਰੁਸਤੀ ਤਾਂ ਨਾ ਹੋਈ। ਐਂਡ ਜਿੱਥੇ ਗੱਲ ਖੇਤੀ ਦੀ ਆਉਂਦੀ, ਅਗਰ ਕਾਨੂੰਨੀ ਮਾਨਤਾ ਮਿਲਦੀ ਹੈ ਤਾਂ ਯੈਸ, ਖੇਤੀ ਦੇ ਮੈਂ ਵਿਰੁੱਧ ਨਹੀਂ ਹਾਂ। ਖੇਤੀ ਕਰਨੀ ਹੈ ਅਗਰ, ਉਹ ਇਨਕਮ ਲਈ ਹੈ ਜਾਂ ਐਨਵਾਇਰਮੈਂਟਲ ਜੋ ਬੈਨੀਫਿਟਸ ਦੱਸਦੇ ਨੇ, ਜੋ ਵੀ ਖੇਤੀ ਦੀ ਹਮਾਇਤ ਕਰਦੇ ਨੇ। ਐਸਾ ਤਾਂ ਨਹੀਂ ਕਿ ਤੁਹਾਨੂੰ ਕੋਈ ਸ਼ਰਾਬ ਦਾ ਠੇਕਾ ਜਾਂ ਹਾਤਾ ਨਿਕਲਿਆ ਹੈ ਤਾਂ ਤੁਸੀਂ ਨੌਂ ਵਜੇ ਆਪ ਪੀਣ ਬਹਿ ਜਾਓ। ਸੋ ਐਵਰੀ ਡੇ ਲੈਣਾ, ਉਹ ਖੇਤੀ ਨਾਲ ਕੀ ਸੰਬੰਧ ਉਹਦਾ? ਠੀਕ ਹੈ, ਖੇਤੀ ਅਲੱਗ ਚੀਜ਼ ਆ। ਅਗਰ ਉਹਦੀ ਮਾਨਤਾ ਮਿਲਦੀ ਆ ਤਾਂ ਮੈਂ ਮੈਂ ਵੀ ਨਾਲ ਆ ਜੀ, ਲੇਕਿਨ ਮੈਂ ਵਿਰੁੱਧ ਹਾਂ ਰੋਜ਼ ਨਸ਼ੇ ਦਾ ਸੇਵਨ ਕਰਨ ਤੇ, ਸਰੀਰ ਗੁਲਾਮ ਬਣਾਉਣ ਤੇ, ਘਰ ਦਾ ਪੈਸਾ ਨਸ਼ੇ 'ਚ ਮਾਰਨ ਤੇ ਤੇ ਜਵਾਨੀ ਵੀ ਨਸ਼ੇ 'ਚ ਖਤਮ ਕਰਨ ਤੇ। That's it.